ਕਿੰਨੇ ਏਕੜ ਹੈ? ਨਹੀਂ, ਆਹ ਤੇ ਹੋ ਗਈ ਨਾ ਚੌਵੀ ਏਕੜ ਰਸਤਿਓਂ ਇੱਧਰ ਆਈ ਦੀ ਉਰਲੀ ਆ, ਆ ਵੀ ਆਪਣੀ ਆ।
ਇਹ ਸਾਰੀ ਪਿੰਡ।
ਅੱਛਾ, ਜਿਹੜਾ ਆ ਠੀਕ ਆ। ਤੇ ਆ ਕਿੰਨੇ ਏਕੜ ਆ ਜਿਹੜੀ ਆ ਰਾਉਂ ਦੂਜੇ ਬੰਨੇ?
ਟੋਟਲ ਤਿੰਨ ਸੌ ਚੌਵੀ ਕਿੱਲੇ ਦੇ ਲਵੇ, ਤਿੰਨ ਸੌ ਪੰਦਰਾਂ।
ਤਿੰਨ ਸੌ ਪੰਦਰਾਂ ਵੀ ਚੌਵੀ ਇਹ ਹੋ ਗਈ ਜਿੱਥੇ ਆਪਾਂ ਖੜੇ ਆ, ਬਾਕੀ ਰਹਿ ਗਈ ਪਰਲੇ ਬੰਨੇ ਦੋ ਸੌ ਪਚਾਸੀ ਏਕੜ।
ਦੋ ਸੌ ਕੁਛ ਹੈ, ਦੋ ਸੌ ਤਿੰਨ ਆਉਣਾ ਕੁਛ ਸੱਠ ਸੱਠ ਕਿੱਲੇ।
ਨਹੀਂ, ਤੇ- ਤੇ ਤਿੰਨ ਸੌ ਪੰਦਰਾਂ ਇੱਧਰ ਆ, ਟੋਟਲ ਤਿੰਨ ਸੌ ਪੰਦਰਾਂ।
ਦੋ ਸੌ ਤਿੰਨ ਆਉਣਾ ਕੁਛ ਸੱਠ ਸੱਠ ਕਿੱਲੇ ਉਧਰ।
ਨਹੀਂ, ਤੇ- ਤੇ ਤਿੰਨ ਸੌ ਪੰਦਰਾਂ ਇੱਧਰ ਆ, ਟੋਟਲ ਤਿੰਨ ਸੌ ਪੰਦਰਾਂ ਨਾ ਇੱਥੇ ਆ, ਤੇ ਤਿੰਨ ਸੌ ਪੰਦਰਾਂ ਦੇ ਚੌਵੀ ਇਹ ਹੋ ਗਈ।
ਦੋ ਸੌ ਇਕਾਨਵੇਂ ਪੰਦਰਾਂ ਟੋਟਲ।
ਆ ਤਿੰਨ ਸੌ ਪੰਦਰਾਂ ਟੋਟਲ ਹੋ ਗਈ, ਚੌਵੀ ਆ ਜਿਹੜੇ ਆ ਜਿੱਥੇ ਆਪਾਂ ਖੜੇ ਆ, ਬਾਕੀ ਰਹਿ ਗਈ ਇਹ ਪੰਦਰਾਂ ਤੇ
ਚੌਵੀ ਇਹ ਹੋ ਗਈ।
ਦੋ ਸੌ ਇਕਾਨਵੇਂ ਸਰ।
ਆ ਦੋ ਸੌ ਇਕਾਨਵੇਂ ਏਕੜ ਰਹਿ ਗਈ। ਹਾਂ, ਦੋ ਸੌ ਇਕਾਨਵੇਂ ਏਕੜ ਆਪਣੀ ਪਰਲੀ ਸਾਈਡ ਹੈ।
ਕੁਛ ਆ ਗਈ।
ਦੋ ਸੌ ਇਕਾਨਵੇਂ ਟੋਟਲ ਉੱਤੇ ਚੜ੍ਹਦੀ ਆਈ ਲੀਜ਼ ਤੇ, ਜਿਵੇਂ ਅ, ਬਾਕੀ ਜਿਹੜੀ ਉੱਪਰਲੀ ਜਗ੍ਹਾ ਉਹ ਕੁਛ ਰੂੜੀਆਂ ਦੀ ਹੋ ਗਈ, ਸਕੂਲ ਦੀ ਹੋ ਗਈ, ਸਟੇਡੀਅਮ ਹੋ ਗਿਆ ਐਂ।
ਠੀਕ ਆ, ਕੁਝ ਪਿੰਡ ਦੇ ਲਾਗੇ ਲਾਗੇ। ਹਾਂਜੀ ਹਾਂਜੀ, ਠੀਕ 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 ਹੈ, ਠੀਕ ਹੈ। ਤੇ ਇਹਦੇ ਚ ਆਪਣੇ ਚ ਬੋਰ ਕਿੰਨੇ ਆ ਇਹ?
ਕੋਈ ਨਹੀਂ ਹੈਗਾ ਜੀ, ਸ਼ਾਮ ਨਾ ਰਸਤਾ ਨਾ ਬੋਰ
ਇੱਥੇ ਪੰਗਾ ਬੋਰਾਂ ਦਾ ਹੀ ਹੈ।
ਸੋਲਰ ਸਿਸਟਮ ਵਾਲੇ ਕਰਾ ਦਿੰਦੇ ਆ, ਕਰਾ ਦਿੰਦੇ ਆ।
ਨਹੀਂ, ਸੋਲਰ ਦਾ ਇਸ ਤਰ੍ਹਾਂ ਨਹੀਂ ਹੋਣਾ। ਸੋਲਰ ਦੇ ਵਿੱਚ ਪਾਣੀ ਹੈ ਤਿੰਨ ਸੌ ਫੁੱਟ ਤੇ, ਦੋ ਸੌ ਫੁੱਟ ਦਾ ਪਾਣੀ ਨਹੀਂ ਹੈਗਾ, ਸੋਲਰ ਚੱਕ ਨਹੀਂ ਸਕਦਾ।
ਚੱਕਦਾ ਨਹੀਂ, ਨਹਿਰੀ ਪਾਣੀ ਹੋ
ਨਹੀਂ, ਉਹ ਉਹ ਛੋਟੇ ਬੋਰ ਵੀ ਹੋ ਸਕਦੇ ਆ, ਛੋਟੇ ਬੋਰਾਂ ਨਾਲ ਆਪਾਂ ਟਾਈਮ
ਪਾਣੀ ਮਾੜਾ, ਪਾਣੀ ਬਹੁਤ ਮਾੜਾ ਹੈ।
ਅੱਛਾ, ਪਾਣੀ ਜ਼ਿਆਦਾ ਮਾੜਾ।
ਪਾਣੀ ਜ਼ਿਆਦਾ ਇਹਦਾ ਇੱਕ ਹੱਲ ਹੋਏਗਾ।
ਘੱਗਰ ਕਰਕੇ ਪਾਣੀ ਬਹੁਤ ਮਾੜਾ ਜੀ।
ਉਤਰਾ ਪਾਣੀ ਕਿੰਨੇ ਫੁੱਟ ਤੇ ਇੱਥੇ ਆਪਣੇ?
ਚਾਰ ਸੌ ਵਾਲੇ,
ਨਹੀਂ, ਸਾਢੇ ਤਿੰਨ ਸੌ ਤੇ ਆਪਾਂ ਬੋਰ ਕਰਦੇ ਆ ਨਾ।
ਇੱਕ ਸੌ ਸੱਤਰ ਤੇ, ਇੱਕ ਸੌ ਸੱਤਰ।
ਇੱਕ ਸੌ ਸੱਤਰ ਤੇ ਆ।
ਪਾਣੀ ਖਰਾਬ ਹੈ ਜੀ।
ਇੱਕ ਕੰਮ ਹੋ ਸਕਦਾ, ਜਿਵੇਂ ਮੈਨੂੰ ਦੱਸਿਆ ਹੁਣ ਇਹਨਾਂ ਨੇ, ਕਹਿੰਦੇ ਇੱਥੇ ਸਿਕਿਉਰਟੀਆਂ ਭਰੀਆਂ ਸੀ ਦਸ ਸਾਲ ਪਹਿਲਾਂ।
ਹੂੰ
ਜੇ ਉਹ ਸਿਕਿਉਰਟੀਆਂ ਭਰੀਆਂ ਨੇ, ਆਪਾਂ ਪ੍ਰਾਇੋਰਟੀ ਬੇਸ ਤੇ ਉਹ ਸਿਕਿਉਰਟੀਆਂ ਦੇ ਬਿਹਾਫ ਤੇ ਆਪਾਂ ਮੋਟਰ ਕਨੈਕਸ਼ਨ ਕਰ
ਇਹ ਇਹ ਪੰਚਾਇਤੀ ਜ਼ਮੀਨ ਦੀਆਂ ਭਰੀਆਂ ਚਲੋ ਵੇਖ ਲੈਨੇ, ਕੋਈ ਗੱਲ ਨਹੀਂ, ਵੇਖ ਲੈਨੇ।
ਪੰਜਾਬੀ ਜ਼ਮੀਨਾਂ ਭਰੀਆਂ ਹੋਈਆਂ ਨੇ। ਸੋਲਰ ਸਿਸਟਮ ਵਾਲੀ ਤਾਂ ਗੱਲ ਨਹੀਂ।
ਇੱਕ ਰਸਤਾ ਚਾਹੀਦਾ ਜੀ ਇਹਨਾਂ ਨੂੰ।
ਆ ਆ ਆ ਵੀ ਆਪਣੀ ਪੰਚਾਇਤੀ ਹੈ?
ਹਾਂਜੀ ਸਰ।
ਅੱਛਾ, ਜਿਹੜੀ ਇਹ ਯੈਲੋ ਕੀਤੀ ਹੈ ਸਾਰੀ ਪੰਚਾਇਤੀ ਹੈ। ਇਹ ਇਹ ਹੋਰ ਪਿੰਡ 'ਚ ਹੈ?
ਨਹੀਂ ਸਰ, ਆਪਣੀ ਹੈ ਜੀ।
ਅੱਛਾ, ਇਹ ਨਵੇਂ ਗਾਉਂ ਦੀ ਹੈ ਸਾਰੀ। ਅੱਛਾ, ਆ ਸਾਰਾ ਜਿਹੜਾ ਸ਼ਿਸ਼ਰਾ ਇਹ ਨਵੇਂ ਗਾਉਂ ਦੀ ਮਸਾਵੀ। ਠੀਕ ਹੈ।
ਸਿਕਿਉਰਟੀਆਂ ਸਰ ਭਰੀਆਂ ਹੋਈਆਂ ਸੋਲਾਂ।
ਸੋਲਾਂ।
ਹਾਂਜੀ।
ਸਰਕਾਰ ਅਕਾਲੀ ਦਲ ਦੀ ਬਣੀ ਜੀ ਉਦੋਂ ਭਰੀਆਂ।
ਠੀਕ, ਚਲੋ।
ਸਰ, ਰਸਤਾ ਨਹੀਂ ਹੈਗਾ ਸਾਰੇ ਟੱਕਾਂ ਨੂੰ ਕਿਸੇ ਨੂੰ।
ਐ ਟੱਕ ਨੂੰ?
ਇਹਨੂੰ ਤੇ ਹੈਗਾ ਜੀ, ਕਈ ਟੱਕਾਂ ਨੂੰ ਹੈ ਜੀ ਜਮਾਂ।
ਲੋਕਾਂ ਦੀਆਂ ਪੈਲੀਆਂ ਵਿੱਚੋਂ ਲੰਘਣਾ ਪੈਂਦਾ?
ਹਾਂਜੀ ਹਾਂ।
ਕੋਈ ਨਹੀਂ, ਉਹ ਰਸਤਾ ਆਪਾਂ ਕਰ ਉਹ ਕੋਈ ਨਹੀਂ, ਉਹਦੇ ਚੋਂ ਆਪਾਂ ਕੱਟ ਲਾ ਕੇ ਕੋਈ ਨਾ ਕੋਈ ਕਰ ਲੈਂਦੇ।
ਉਹਦਾ ਵੀ ਹੋਣਾ ਚਾਹੀਦਾ। ਆਹ ਰਸਤਾ ਬਣ ਜੇ ਜੀ, ਫਿਰ ਨਾਲੇ ਤੇ ਠੇਕਾ ਵੱਧ ਚਲੇ, ਠੀਕ ਹੈ, ਤੇ ਨਾਲੇ ਤੇ ਹਰੇਕ ਕੋਈ ਲੈ ਸਕਦਾ।
ਠੀਕ ਹੈ।
ਦੇ ਵਿੱਚ ਪਹੁੰਚਿਆ, ਕੀ ਮਸਲੇ ਨੂੰ ਲੈ ਕੇ ਪਹੁੰਚਿਆ?
ਅੱਜ ਸਾਡੇ ਲਹਿਰੇ ਗਾਗਾ ਹਲਕੇ ਦਾ ਪਿੰਡ ਹੈ ਨਾਇਆ ਗਾਉਂ। ਨਾਇਆ ਗਾਉਂ ਦੀ ਚੌਵੀ ਏਕੜ ਜ਼ਮੀਨ ਜਿਹੜੀ ਲੰਮੇ ਸਮੇਂ ਤੋਂ, ਅਹ, ਚਲੋ ਹੈਗੇ ਤੇ ਸਾਡੇ ਹੀ ਭਰਾ ਨੇ ਜਿਹੜੇ ਕਿਸਾਨ ਆ, ਲੰਮੇ ਸਮੇਂ ਤੋਂ ਕਬਜ਼ੇ ਤੇ ਵਾਹੁੰਦੇ ਆ ਰਹੇ ਸੀ। ਅੱਜ ਚੌਵੀ ਏਕੜ ਦਾ ਇਹਨਾਂ ਆਪਦੀ ਮਰਜ਼ੀ ਨਾਲ ਇਹ ਜ਼ਮੀਨ ਅੱਜ ਛੱਡੀ ਆ, ਤੇ ਜਦੋਂ ਅਗਲਾ ਸੀਜ਼ਨ ਆਊਗਾ ਇਹਦੀ ਖੁੱਲੀ ਬੋਲੀ ਕਰਾਵਾਂਗੇ। ਭਾਵੇਂ ਪਿੰਡ ਦਾ ਕੋਈ ਵੀ ਵਿਅਕਤੀ ਇਹ ਵੱਧ ਪੈਸੇ ਦੇ ਕੇ ਲੈ ਲੈਣ, ਇਹਨਾਂ ਨੂੰ ਮਿਲ ਜੂਗੀ। ਜੇ ਕੋਈ ਹੋਰ ਵਿਅਕਤੀ ਜਿਹੜਾ ਲੈਣਾ ਚਾਹੁੰਦਾ, ਉਹ ਅੱਗੇ ਆ ਕੇ ਲਵੇ। ਅੱਗੇ ਅਸੀਂ ਵੇਖੋ ਪਿਆਰ ਨਾਲ ਹਰੇਕ ਨਾਲ ਕੰਪਰੋਮਾਈਜ਼ ਕਰਦੇ ਰਹੇ ਹਾਂ ਕਿ ਜ਼ਮੀਨਾਂ ਛੱਡੋ। ਆਉਣ ਵਾਲੇ ਸਮੇਂ 'ਚ ਹੁਣ ਅਸੀਂ ਜਿਹੜਾ ਸਾਡਾ ਅਗਲਾ ਦੌਰ ਆ, ਉਹਦੇ 'ਚ ਸਾਨੂੰ ਭਾਵੇਂ ਕਿਸੇ ਨਾਲ ਵੀ ਧੱਕੇਸ਼ਾਹੀ ਕਰਨੀ ਪਵੇ, ਕਿਉਂਕਿ ਵੇਖੋ ਇਹ ਸਰਕਾਰ ਦੀਆਂ ਜ਼ਮੀਨਾਂ, ਪੰਚਾਇਤ ਦੀਆਂ ਜ਼ਮੀਨਾਂ, ਸਾਰੇ ਪਿੰਡ ਦੀ ਮਾਲਕੀ ਆ। ਇਹ ਨਹੀਂ ਵੀ ਇੱਕ ਬੰਦਾ ਵਾਹੁੰਦਾ ਵਾ ਤੇ ਉਹ ਮਾਲਕ ਬਣ ਕੇ ਬਹਿ ਜੇ। ਇਹ ਜ਼ਮੀਨਾਂ ਜਿਹੜੀਆਂ ਛਡਾ ਕੇ ਅਸੀਂ ਪੰਚਾਇਤ ਦੇ ਅੰਡਰ ਲੈ ਕੇ ਆਵਾਂਗੇ, ਤੇ ਜਿਹੜੀਆਂ ਜ਼ਮੀਨਾਂ ਦੇ ਵਿੱਚ ਬੋਰ ਨਹੀਂ ਹੈਗੇ, ਉਹਨਾਂ ਜ਼ਮੀਨਾਂ ਦੇ ਵਿੱਚ ਕਨੈਕਸ਼ਨ ਲੈਣ ਲਈ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗੇ ਕੋਈ ਨਾ ਕੋਈ ਪਾਲਿਸੀ ਬਣਾਈਏ, ਜਿਹੜੀਆਂ ਪੰਚਾਇਤੀ ਜ਼ਮੀਨਾਂ ਦੇ ਵਿੱਚ ਬੋਰ ਹੋ ਜਾਣ ਤੇ ਇਹਨਾਂ ਦੀ ਜ਼ਮੀਨਾਂ ਦੀ ਸਿੰਚਾਈ ਹੋਵੇ। ਸਿੰਚਾਈ ਕਰਕੇ ਕਿਸਾਨ ਇੱਥੋਂ ਵਧੀਆ ਇਨਕਮ ਸੋਰਸ ਪੈਦਾ ਕਰ ਸਕੇ।
ਮੰਤਰੀ ਸਾਹਿਬ, ਜਾਣਕਾਰੀ ਅਨੁਸਾਰ ਪਿਛਲੇ ਪੰਜ ਸਾਲ ਤੋਂ ਇਸ ਜ਼ਮੀਨ ਦਾ ਜਿਹੜਾ ਰੌਲਾ ਚੱਲ ਰਿਹਾ, ਨੁਕਸਾਨ ਕਿੰਨਾ ਕੁ ਹੋਇਆ ਲੱਗਦਾ ਪਿਛਲੇ ਪੰਜ ਸਾਲ?
ਵੇਖੋ, ਪਿਛਲੀਆਂ ਸਰਕਾਰਾਂ 'ਚ ਆਪਾਂ ਨੂੰ ਪਤਾ ਹੀ ਹੈ ਕਿ ਪਿਛਲੇ ਜਿਹੜੇ ਮੰਤਰੀ, ਐਮਐਲਏ, ਸੰਤਰੀ, ਇੱਥੋਂ ਬੀਬੀ ਰਜਿੰਦਰ ਕੌਰ ਭੱਠਲ ਜਿਹੜੇ ਸਾਬਕਾ ਮੁੱਖ ਮੰਤਰੀ ਵੀ ਰਹੇ ਆ, ਉਹਨਾਂ ਦਾ ਹਲਕਾ ਆ ਇਹ, ਤੇ ਉਹਨਾਂ ਦੇ ਹੀ ਇਹ ਸੰਗੀ ਸਾਥੀ ਆ, ਉਹਨਾਂ ਦੀ ਸ਼ਹਿ ਤੇ ਹੀ ਇਹ ਕਬਜ਼ੇ ਹੋਏ ਆ। ਪਿਛਲਿਆਂ ਨੇ ਨੁਕਸਾਨ ਤੇ ਬੜਾ ਕਰਾਇਆ, ਜਿੰਨਾ ਨੁਕਸਾਨ ਹੋ ਗਿਆ ਇਹ ਨੁਕਸਾਨ ਤੇ ਨਹੀਂ ਪੂਰਾ ਹੋ ਸਕਦਾ। ਹੁਣ ਪਿਛਲੇ ਪੰਜ ਸਾਲ ਜੇ ਪੈਲੀ ਧੱਕੇ ਨਾਲ ਕੋਈ ਵੀ ਬੰਦਾ ਜਿਹੜਾ ਵਾਹੁੰਦਾ ਰਿਹਾ, ਉਹਦੇ 'ਚ ਇਹਨਾਂ ਦਾ ਰੋਲ ਘੱਟ ਆ, ਉਹ ਬੀਬੀ ਰਜਿੰਦਰ ਕੌਰ ਭੱਠਲ ਦਾ ਰੋਲ ਵੱਧ ਆ, ਕਿਉਂਕਿ ਇੱਥੋਂ ਜਿਹੜੇ ਹੁਕਮਰਾਨ ਸਨ ਉਹਨਾਂ ਦਾ ਫਰਜ਼ ਬਣਦਾ ਹੈ ਵੀ ਇਹ ਜ਼ਮੀਨਾਂ ਇਹਨਾਂ ਨੂੰ ਸਮਝਾਉਂਦੇ ਵੀ ਇਹ ਸਾਰੇ ਪਿੰਡ ਦੀ ਜਾਇਦਾਦ ਆ, ਪਿੰਡ ਵਾਲਿਆਂ ਨੂੰ ਵੀ ਇਹਦੇ ਪੈਸਿਆਂ ਦੀ ਲੋੜ ਆ, ਇਹ ਪਿੰਡ ਦੇ ਵਿਕਾਸ ਤੇ ਪੈਸੇ ਲੱਗਣੇ ਆ। ਤੇ ਇੱਥੇ ਸ਼ਹਿ ਦਿੱਤੀ ਜਾਂਦੀ ਰਹੀ ਵੀ ਇਹ ਦਸ ਕਿੱਲੇ ਤੂੰ ਵਾਲਾ, ਪੰਜ ਕਿੱਲੇ ਤੂੰ ਵਾਲਾ। ਤੇ ਇਹ ਕਿਸਾਨ ਸਾਡੇ ਵੀਰ ਭੋਲੇ ਨੇ, ਕਦੀ ਵੀ ਆਪਦੀ ਰੋਟੀ ਖਾਈਏ ਨਾ ਉਹੀ ਕਾਮਯਾਬ ਹੁੰਦਾ ਬੰਦਾ। ਕਦੀ ਵੀ ਕੋਈ ਸ਼ਾਮ ਲਾਟ ਜਾਂ ਕਿਸੇ ਦੀ ਧੱਕੇ ਨਾਲ ਕਬਜ਼ਾ ਕੀਤੀ ਪੈਲੀ ਨਾ ਪੂਰੀ ਨਹੀਂ ਪੈਂਦੀ, ਉਹ ਚੀਜ਼ 'ਚ ਬਰਕਤ ਨਹੀਂ ਰਹਿੰਦੀ। ਆਪਦੀ ਜਾਇਦਾਦ ਵੀ ਜਿਹੜੀ ਹੈ ਨਾ, ਉਹਦੀ ਆਮਦਨ ਵੀ ਕਿਸੇ ਪੁੱਠੇ ਪਾਸੇ ਤੇ ਹੀ ਲੱਗਦੀ, ਕਿਸੇ ਚੰਗੇ ਪਾਸੇ ਤੇ ਨਹੀਂ ਲੱਗਦੀ।
ਲੋਕਲ ਕਿਸਾਨ ਰਸਤੇ ਦੀ ਵੀ ਮੰਗ ਕਰ ਰਹੇ ਨੇ ਵੀ ਰਸਤਾ ਹੈ ਨਹੀਂ ਖੇਤਾਂ।
ਆ ਬਿਲਕੁਲ, ਕਈ ਜਿਹੜੀਆਂ ਪੰਚਾਇਤੀ ਪੈਲੀਆਂ ਇਹ ਦੱਸਦੇ ਪਏ ਵੀ ਕਈ ਟੱਕਾਂ ਨੂੰ ਬਹੁਤੀਆਂ ਜਿਹੜੀਆਂ ਸਾਡੀਆਂ ਵੱਡੀਆਂ ਢੇਰੀਆਂ ਉਹਨਾਂ ਨੂੰ ਤੇ ਰਸਤੇ ਹੈਗੇ ਆ, ਜਿਹੜੀਆਂ ਸਾਡੇ ਕੋਈ ਦੋ ਚਾਰ ਪੰਜ ਕਿੱਲੇ ਦਾ ਟੱਕ ਆ ਉਹਨਾਂ ਨੂੰ ਨਹੀਂ ਰਸਤੇ ਹੈਗੇ। ਉਹ ਵੀ ਅਸੀਂ ਪੰਚਾਇਤ ਦੇ ਖਾਤੇ ਚੋਂ ਕੱਟ ਲਵਾ ਕੇ ਉਹਨਾਂ ਜ਼ਮੀਨਾਂ ਨੂੰ ਵੀ ਅਸੀਂ ਰਸਤੇ ਜਿਹੜੇ ਆ ਉਹ ਬਣਵਾਵਾਂਗੇ।
ਠੀਕ।
ਧੰਨਵਾਦ।
ਨਾਮ ਹੈ ਜੀ ਆਪਣਾ?
ਨਿਸ਼ਾਨ ਸਿੰਘ ਜੀ।
ਕੀ ਮਾਮਲਾ ਜਿਹੜਾ ਅੱਜ ਆਪਣੇ ਪੰਚਾਇਤ ਮੰਤਰੀ ਇੱਥੇ ਆਏ ਨੇ ਜ਼ਮੀਨ ਦੇ ਕਬਜ਼ੇ ਸੰਬੰਧੀ?
ਇਸ ਤਰ੍ਹਾਂ ਸੀ ਵੀ ਜ਼ਮੀਨ ਸਾਡੇ ਕੋਲ, ਅਸੀਂ ਇਹਦਾ ਜੰਗਲ ਤੋਂ ਆਬਾਦ ਕੀਤੀ ਹੈ ਜੀ ਜ਼ਮੀਨ, ਤੇ ਲਗਾਤਾਰ ਅਸੀਂ ਉਹ ਠੇਕਾ ਦਿੰਦੇ ਆ, ਆਈ ਵਾਰ ਅਸੀਂ ਪੈਲੀ ਮਤਲਬ ਲੈਂਦੇ ਆ।
ਜੀ।
ਤੇ ਹੁਣ ਇਹ ਕਹਿੰਦੇ ਵੀ ਅਸੀਂ ਅ- ਅਗਲੇ ਸਾਲ ਜੇ ਤੁਸੀਂ ਅ, ਮਤਲਬ ਉਹ ਜੇ ਤੁਹਾਡੇ ਹੱਕ 'ਚ ਨਹੀਂ ਹੁੰਦੀ ਕੋਰਟ 'ਚੋਂ ਤੇ ਅਸੀਂ ਆ ਓਪਨ ਬੋਲੀ ਕਰਾਂਗੇ। ਅਸੀਂ ਆਖਿਆ ਕੋਈ ਗੱਲ ਨਹੀਂ, ਕੋਈ ਇਤਰਾਜ਼ ਨਹੀਂ ਸਾਨੂੰ।
ਕਿੰਨੇ ਏਕੜ ਜ਼ਮੀਨ ਹੈ ਜੀ?
ਇਹ ਚੌਵੀ ਏਕੜ ਹੈ ਜੀ।
ਤੇ ਪੰਚਾਇਤ ਵੱਲੋਂ ਕੀ ਦੋਸ਼ ਲਾਇਆ ਜਾ ਰਿਹਾ ਜੀ ਜਦੋਂ ਤੁਸੀਂ ਚੁਕੱਤਾ ਭਰ ਰਹੇ ਹੋ?
ਪੰਚਾਇਤ ਤੇ ਪਤਾ ਕੀ ਹੈ ਜੀ, ਪੰਚਾਇਤ ਦਾ ਪਤਾ ਕੀ ਹੁੰਦਾ, ਪਿੰਡਾਂ 'ਚ ਪਾਰਟੀ ਬਾਜੀ ਹੁੰਦੀ ਹੈ, ਵੋਟਾਂ ਦਾ ਚੱਕਰ ਹੈ ਜੀ। ਅਸੀਂ ਕਾਂਗਰਸ ਨੂੰ ਵੋਟ ਨਹੀਂ ਪਾਈ ਇਹਨਾਂ ਨੇ, ਉਦੋਂ ਕਾਂਗਰਸ ਦਾ ਸਰਪੰਚ ਨਵਾਂ ਬਣਿਆ ਸੀ, ਉਸ ਉਹਨੇ ਉਹ- ਉਸੇ ਸਾਲ ਤੋਂ ਰੌਲਾ ਪਿਆ ਜ਼ਿਆਦਾ।
ਤੇ ਅੱਜ ਫਿਰ ਮੰਤਰੀ ਨੇ ਕੀ ਜਿਹੜਾ ਫੈਸਲਾ ਇਹਦਾ ਕੀ ਹੱਕ ਕੀਤਾ ਹੈ?
ਹਾਂ, ਮੰਤਰੀ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਜ- ਮਤਲਬ ਅਗਲੇ ਸਾਲ ਅਸੀਂ ਆ ਤੁਸੀਂ ਪੈਸੇ ਆ ਪੈਸੇ ਭਰਨ ਨੂੰ ਤਿਆਰ ਅਸੀਂ ਆਖਿਆ ਅਸੀਂ ਪੈਸੇ ਭਰਨ ਨੂੰ ਤਿਆਰ ਹਾਂ, ਪੈਸੇ ਭਰੇ ਨੇ ਅਸੀਂ। ਤੇ ਉਦੋਂ ਬਾਅਦ ਹੁਣ ਇਹਨਾਂ ਨੇ ਸਾਨੂੰ ਰਸੀਦਾਂ ਵਗੈਰਾ ਦੇ ਦੇਣੀਆਂ ਨੇ। ਅਗਲੇ ਸਾਲ ਜੇ ਜੇ ਮਤਲਬ ਕੋਰਟ ਉਹ- ਉਹਨਾਂ ਦੇ ਹੱਕ 'ਚ ਕਰਦਾ ਜਾਂ ਪੰਚਾਇਤ ਦੇ, ਤੇ ਉਹਨਾਂ ਨੂੰ ਤਾਂ ਨਹੀਂ ਤੇ ਆਪਦਾ ਪੈਸੇ ਭਰਨਗੇ ਤੇ ਅਸੀਂ ਪੈਲੀ ਵਾਲਾਂਗੇ ਆਪਦੀ, ਕਿ ਓਪਨ ਬੋਲੀ ਦੇ ਕੇ ਲੈ ਲਾਂਗੇ।
ਠੀਕ ਨਾਮ ਹੈ ਤੁਹਾਡਾ?
ਪੂਰਨ ਸਿੰਘ।
ਕੀ ਮਾਮਲਾ ਜਿਹੜਾ ਇਹ ਪੰਚਾਇਤੀ ਜ਼ਮੀਨ ਤੇ ਅੱਜ ਟਰ-
ਪੰਚਾਇਤੀ ਜ਼ਮੀਨ ਕਈ ਸਾਲਾਂ ਤੋਂ ਉੱਨੀ ਸੌ ਤਰਵੰਜਾ ਤੋਂ ਅਸੀਂ ਪੈਲੀ ਵਾਹੁੰਦੇ ਹਾਂ, ਬਾਹਰ ਕੀਤੀ ਪਰ ਹੁਣ ਚਲੋ ਜਿਵੇਂ ਸਾਨੂੰ ਅਫਸਰਾਂ ਨੇ ਆਖਿਆ ਅਸੀਂ ਖੁਸ਼ ਆਏ।
ਜੀ। ਠੀਕ ਹੈ।
ਹਾਂ।
ਇਹ ਹੁਣ ਕਿੰਨੇ ਟਾਈਮ ਤੋਂ ਜਿਹੜੀ ਇਹ ਜ਼ਮੀਨ ਖਾਲੀ ਪਈ ਸੀਗੀ?
ਖਾਲੀ ਸਾਲ ਹੋ ਗਿਆ, ਤਿੰਨ ਸਾਲ ਪਹਿਲੋਂ ਪਈ ਰਹੀ ਹੈ।
ਜੀ। ਤੇ ਮਾਮਲਾ ਕੀ ਸੀ ਜਿਹੜਾ ਖਾਲੀ ਹੁਣ ਰਹਿਣ ਦਾ ਇਹ?
ਤਿੰਨ ਸਾਲ।
ਤੁਸੀਂ ਇਹਦਾ ਚੁਕੱਤਾ ਨਹੀਂ ਸੀ ਭਰਦੇ?
ਮਾਮਲਾ- ਚਲੋ ਤਾਂ ਅਸੀਂ ਤਾਂ ਭਰਦੇ ਹਾਂ, ਸਾਤੋਂ ਭਰਾਉਂਦੇ ਨਹੀਂ ਸਨ ਪੰਚਾਇਤ ਵਾਲੇ, ਧੱਕੇ ਨਾਲ ਕਿਸੇ ਨੂੰ ਦਿੰਦੇ।
ਤੇ ਅੱਜ ਮੰਤਰੀ ਨੇ ਕੀ ਫੈਸਲਾ ਕਰਿਆ ਜਾਂ ਇੱਥੇ ਜਿਹੜੇ ਵਿਭਾਗ ਦੇ ਅਧਿਕਾਰੀ ਆਏ ਨੇ?
ਉਹਨਾਂ ਨੇ ਕਰ ਦਿੱਤਾ ਵੀ ਠੀਕ ਹੈ, ਅਸੀਂ ਜੇ ਜੇ ਤਾਂ ਸਾਡੇ ਹੱਕ 'ਚ ਕੇਸ ਹੋ ਗਿਆ ਫਿਰ ਤਾਂ ਸਾਡਾ ਹੀ ਹੈ, ਜੇ ਉਹਨਾਂ ਦੇ ਹੱਕ 'ਚ ਅਸੀਂ ਛੱਡ ਦਿਆਂਗੇ, ਬਸ ਗੱਲ ਮੁੱਕੀ।
ਜੀ। ਕਿਵੇਂ ਦਾ ਲੱਗਦਾ ਵੀ ਜੇਕਰ ਹੁਣ ਕੋਰਟ ਵਾਲਾ ਫੈਸਲਾ ਮਨਜ਼ੂਰ ਕਰਾਂਗੇ ਆਪਾਂ?
ਹਾਂ ਬਿਲਕੁਲ ਬਿਲਕੁਲ, ਹਾਂ ਕੋਰਟ ਵਾਲਾ ਫੈਸਲਾ ਆਪਣਾ ਮਨਜ਼ੂਰ ਹੈ, ਕੋਈ ਗੱਲ ਨਹੀਂ।
ਸਰ, ਜਿਹੜਾ ਅੱਜ ਪਿੰਡ ਨਵੇਂ ਗਾਉਂ ਤੇ ਕਬਜ਼ਾ ਛਡਾਇਆ, ਕੀ ਮਸਲਾ ਸੀ ਇਹਦਾ ਜਿਹੜੇ ਮੰਤਰੀ ਸਾਹਿਬ ਵੀ ਆਏ ਨੇ?
ਇਹ ਜ਼ਮੀਨ ਪਿਛਲੇ ਪੰਜ ਸਾਲਾਂ ਤੋਂ ਵਿਵਾਦਾਂ ਦੇ ਵਿੱਚ ਰਹੀ ਹੈ ਬੋਲੀ ਹੋਈ ਸੀ, ਇਹ ਤੇ ਕਬਜ਼ਾ ਕਿਸੇ ਦਾ ਸੀ, ਕਦੇ ਕਿਸੇ ਕੋਰਟ ਚੋਂ ਕਿਸੇ ਨੇ ਸਟੇ ਲੈ ਲਿਆ, ਕਿਸੇ ਚੋਂ ਕਿਸੇ ਨੇ ਲੈ ਲਿਆ, ਪਰ ਅੱਜ ਇਸ ਜ਼ਮੀਨ ਦਾ ਬਕਾਇਦਾ ਜਿਹੜਾ ਕਬਜ਼ਾ ਹੈ ਉਹ ਪੰਚਾਇਤਾਂ ਅ, ਪੰਚਾਇਤ ਦਾ ਹੋ ਚੁੱਕਿਆ ਹੈ।
ਜੀ। ਜੀ।
ਸਾਡੇ ਮਾਨਯੋਗ ਮੰਤਰੀ ਜੀ ਆਏ ਨੇ ਤੇ ਕਬਜ਼ਾ ਬਕਾਇਦਾ ਹੋ ਗਿਆ। ਅਗਲੀ ਜਿਹੜੀ ਬੋਲੀ ਅਸੀਂ ਓਪਨ ਬੋਲੀ ਇਹਦੀ ਕਰਾਂਗੇ।
Thank you sir.
ਤੇ ਗੱਲ ਕਰੀਏ ਕਬਜ਼ੇ ਵਾਲੀ ਗੱਲ ਕਰੀਏ, ਬਾਕੀ ਕਿਸੇ ਦੀ ਨਾ ਘਰੇਲੂ ਪਰਿਵਾਰਕ ਜ਼ਿੰਦਗੀ ਤੇ ਮੈਂ ਇਹ ਗੱਲ ਕਹੂੰਗਾ, ਇਕੱਲੇ ਇੱਕ ਬੰਦੇ ਨੂੰ ਨਹੀਂ, ਸਾਰੀ ਜਿੰਨੀ ਵੀ ਪੋਲੀਟੀਸ਼ਨ, ਜਿੰਨੇ ਵੀ ਸਿਆਸਤ ਦੇ ਵਿੱਚ ਲੋਕ ਨੇ, ਕਿਸੇ ਦੇ ਘਰੇਲੂ ਗੱਲ ਦੇ ਉੱਤੇ ਕਿਸੇ ਨੂੰ ਕੋਈ ਟਿੱਪਣੀ ਨਹੀਂ ਕਰਨੀ ਚਾਹੀਦੀ।
ਸਰ, ਇਹ ਰਾਜਾ ਵੜਿੰਗ ਨੇ ਅੱਜ ਇੱਕ ਬਿਆਨ ਦਿੱਤਾ, ਜਿਸ ਤਰ੍ਹਾਂ ਕਿ ਇੰਡੀਆ ਦੇ ਵਿੱਚ ਜਿਹੜੀ ਹੈਗੀ ਆ ਤੁਹਾਡੀ ਅ, ਸਾਂਝ ਬਣੀ ਹੋਈ ਆ, ਤਾਂ ਕਹਿੰਦੇ ਪੰਜਾਬ ਦੇ ਵਿੱਚ ਨਹੀਂ ਹੋਵੇਗੀ ਗੱਠਜੋੜ ਨਹੀਂ।
ਵੇਖੋ, ਇਹ ਤੇ ਸਾਡੇ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ ਜੋ ਸਾਨੂੰ ਆਦੇਸ਼ ਲਾਉਣਗੇ ਅਸੀਂ ਤੇ ਉਹਨਾਂ ਦੇ ਮੁਤਾਬਕ ਚੱਲਣਾ। ਇਹ ਵੇਖੋ ਜਾਣ ਕੇ ਪਬਲਿਸਿਟੀ ਲੈਣ ਲਈ ਇਹ ਆਗੂ ਕੋਈ ਨਾ ਕੋਈ ਬਿਆਨ ਦਾਗਦੇ ਰਹਿੰਦੇ ਆ। ਬਾਕੀ ਅੱਜ ਜਿਹੜਾ ਆਪਾਂ ਇਹ ਦਖਲ ਲਿਆ, ਆਪਾਂ ਉਹਦੀ ਗੱਲ ਕਰੀਏ, ਇਹਨਾਂ ਤੇ ਇਹੋ ਜਿਹੀਆਂ ਗੱਲਾਂ ਕਰਕੇ ਤੇ ਫੋਕੀ ਵਾਹ ਵਾਹ ਬਟੋਰਨੀ ਹੁੰਦੀ ਹੈ।
ਸਰ, ਪੰਜਾਬ 'ਚ ਹੋਰ ਕਿੰਨੀਆਂ ਕੁ ਜ਼ਮੀਨਾਂ ਜਿਹੜੇ ਕਬਜ਼ੇ ਛੁਡਾਏ ਗਏ?
ਜ਼ਮੀਨਾਂ ਜਿਹੜੀਆਂ ਅਸੀਂ ਅੱਜ ਤੱਕ ਛਡਾਈਆਂ, ਬਾਰਾਂ ਹਜ਼ਾਰ ਤੋਂ ਪਲੱਸ ਏਕੜ ਜਿਹੜੀ ਜ਼ਮੀਨ ਉਹ ਪੰਜਾਬ ਸਰਕਾਰ ਦੇ ਪੰਚਾਇਤ ਦੇ ਰਕਬੇ ਅਧੀਨ ਆ ਗਈ ਆ। ਆਉਣ ਵਾਲੇ ਸਮੇਂ 'ਚ ਜਿੰਨੀ ਵੀ ਜ਼ਮੀਨ ਆ ਸਾਡੀ, ਕਿਸੇ ਵੀ ਭਾਵੇਂ ਕੋਈ ਅਸਰ ਰਸੂਖ ਵਾਲਾ, ਭਾਵੇਂ ਕੋਈ ਪੋਲੀਟੀਸ਼ਨ ਹੋਵੇ, ਸਾਰੀਆਂ ਜ਼ਮੀਨਾਂ ਤੋਂ ਜਿਹੜੇ ਆ ਦਖਲ ਲਵਾਂਗੇ। ਇੱਕ ਵੀ ਏਕੜ ਜ਼ਮੀਨ ਜਿਹੜੀ ਆ ਕਿਸੇ ਦੇ ਕਬਜ਼ੇ ਹੇਠ ਨਹੀਂ ਰਹਿਣ ਦੇਵਾਂਗੇ।
ਕਿੰਨਾ ਕੁ ਸਮਾਂ ਲੱਗ ਜਾਏਗਾ ਸਰ ਇਹਨਾਂ ਨੂੰ ਚੱਲ ਰਿਹਾ ਥੋੜਾ ਪਿੱਛੇ?
ਦੇਖੋ, ਜਲਦੀ ਜਿਹੜੇ ਕੇਸ ਆ, ਕੁਝ ਸਾਡੇ ਜੁਆਇੰਟ ਡਾਇਰੈਕਟਰ ਦੀ ਅਦਾਲਤ 'ਚ ਚੱਲਦੇ ਪਏ ਆ, ਕੁਝ ਏਡੀਸੀ ਡੀਡੀਪੀਓ ਦੀਆਂ ਅਦਾਲਤਾਂ 'ਚ ਕੇਸ ਲੱਗੇ ਆ। ਇਹ ਸਾਰੇ ਕੇਸ ਜਿਹੜੇ ਜਲਦੀ ਨਿਪਟਾ ਕੇ, ਕੁਝ ਮਾਨਯੋਗ ਹਾਈ ਕੋਰਟ ਦੇ ਸਟੇ ਆ, ਉਹ ਥੋੜ੍ਹਾ ਜਿਹਾ ਦਿੱਕਤ ਆਉਂਦੀ ਆ, ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਅਸੀਂ ਆਪਦੇ ਪੇਪਰ ਪੇਸ਼ ਕਰਕੇ ਉਹ ਵੀ ਸਟੇ ਤੜਾਵਾਂਗੇ, ਕਿਉਂਕਿ ਮਾਲਕੀ ਤੇ ਪੰਚਾਇਤ ਦੀ ਆ, ਸ਼ਾਮਲਾਟ ਦੀ ਆ, ਪਿੰਡ ਦੀ ਆ ਸਾਰੇ ਦੀ, ਤੇ ਇਕੱਲਾ ਦੋ ਚਾਰ ਬੰਦੇ ਕਬਜ਼ੇ ਕਰਕੇ ਬੈਠੇ ਆ। ਇਹ ਕਬਜ਼ੇ ਜਿਹੜੇ ਆਉਣ ਵਾਲੇ ਸਮੇਂ ਸਾਰੇ ਛਡਾਵਾਂਗੇ।
Thank you.
ਧੰਨਵਾਦ।